ਤੜਕਸਾਰ ਹੀ ਦਿੱਲੀ ਪੁਲਿਸ ਨੇ ਐਨਕਾਊਂਟਰ ਕਰ ਦਿੱਤਾ ਹੈ। ਜੀ ਹਾਂ, ਸਪੈਸ਼ਲ ਸੈੱਲ ਦੇ ਵੱਲੋਂ ਐਨਕਾਊਂਟਰ ਕੀਤਾ ਗਿਆ। ਦਰਅਸਲ ਇੱਕ ਦੋਸ਼ੀ ਦੇ ਵੱਲੋਂ ਇੱਕ ਕਾਂਸਟੇਬਲ ਨੂੰ ਚਾਕੂ ਮਾਰ ਕੇ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਸੀ ਤੇ ਉਸ ਤੋਂ ਬਾਅਦ ਹੁਣ ਪੁਲਿਸ ਨੇ, ਤੁਹਾਨੂੰ ਦੱਸ ਦਈਏ ਕਿ ਬਦਲਾ ਵੀ ਲੈ ਲਿਆ ਔਰ ਐਨਕਾਊਂਟਰ ਵੀ ਕਰ ਦਿੱਤਾ ਹੈ। ਜੀ ਹਾਂ, ਤੜਕਸਾਰ ਹੀ ਇਹ ਘਟਨਾ ਵਾਪਰੀ ਹੈ। ਦਿੱਲੀ ਦੇ ਸੰਗਮ ਵਿਹਾਰ ਇਲਾਕੇ ਦੇ ਵਿੱਚ ਇਹ ਪੂਰੀ ਘਟਨਾ ਵਾਪਰੀ ਹੈ। ਕੁਝ ਦਿਨ ਪਹਿਲਾਂ ਕਾਂਸਟੇਬਲ ਕਿਰਪਨਪਾਲ ਸਿੰਘ, ਜਿਹੜੇ ਕਿ ਗਸ਼ਤ ਕਰ ਰਹੇ ਸੀ, ਕਈ ਟੀਮਾਂ ਬਣਾਈਆਂ ਸੀਗੀਆਂ ਦਿੱਲੀ ਪੁਲਿਸ ਨੇ ਔਰ ਉਹਨਾਂ ਟੀਮਾਂ ਦੇ ਵਿੱਚ ਗਸ਼ਤ ਕਰ ਰਹੇ ਸੀ, ਪਰ ਗਸ਼ਤ ਕਰਦੇ ਦੌਰਾਨ ਹੀ ਮੁੱਖ ਹਮਲਾਵਰ ਦੀ ਭਾਲ ਦੇ ਵਿੱਚ ਜਦੋਂ ਜੁਟੇ ਸੀਗੇ ਤਾਂ ਕਾਂਸਟੇਬਲ ਦੇ ਉੱਪਰ ਹਮਲਾਵਰ ਨੇ ਹਮਲਾ ਕਰ ਦਿੱਤਾ। ਚਾਕੂ ਦੇ ਨਾਲ ਹਮਲਾ ਕੀਤਾ ਗਿਆ ਸੀ ਔਰ ਜਿਸ ਹਮਲੇ ਦੇ ਵਿੱਚ ਕਾਂਸਟੇਬਲ ਦੀ ਮੌਤ ਹੋ ਜਾਂਦੀ ਹੈ ਤੇ ਉਸ ਤੋਂ ਬਾਅਦ ਲਗਾਤਾਰ ਪੁਲਿਸ ਨੂੰ ਭਾਲ ਜਾਰੀ ਸੀ ਕਿ ਜਿਸ ਦੇ ਵੱਲੋਂ ਕਾਂਸਟੇਬਲ ਦੀ ਹੱਤਿਆ ਕੀਤੀ ਗਈ, ਚਾਕੂ ਮਾਰ ਕੇ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਉਹਨੂੰ ਫੜਨ ਦੇ ਵਾਸਤੇ ਟੀਮਾਂ ਬਣਾ ਦਿੱਤੀਆਂ ਗਈਆਂ ਸੀਗੀਆਂ ਔਰ ਸੰਗਮ ਵਿਹਾਰ ਇਲਾਕੇ ਦੇ ਵਿੱਚ ਉਸ ਹਮਲਾਵਰ ਦੇ ਨਾਲ ਮੁੱਠਭੇੜ ਹੋਈ ਹੈ ਔਰ ਮੁੱਠਭੇੜ ਦੇ ਦੌਰਾਨ ਗੋਲੀਬਾਰੀ ਵੀ ਹੋਈ ਹੈ। ਦੋਨਾਂ ਪਾਸਿਆਂ ਤੋਂ ਗੋਲੀਆਂ ਚਲਾਈਆਂ ਗਈਆਂ, ਹਮਲਾਵਰ ਦੇ ਵੱਲੋਂ ਵੀ ਗੋਲੀਆਂ ਚਲਾਈਆਂ ਗਈਆਂ ਔਰ ਜਦੋਂ ਪੁਲਿਸ ਨੇ ਜਵਾਬੀ ਕਾਰਵਾਈ ਕੀਤੀ, ਜਵਾਬੀ ਫਾਇਰਿੰਗ ਕੀਤੀ ਤਾਂ ਜਿਸ ਦੇ ਵਿੱਚ ਹਮਲਾਵਰ ਦੇ ਗੋਲੀ ਲੱਗੀ ਹੈ, ਜਿਸ ਨੂੰ ਹਸਪਤਾਲ ਲਿਜਾਇਆ ਗਿਆ ਪਰ ਉੱਥੇ ਉਸ ਨੂੰ ਮ੍ਰਿਤਕ ਐਲਾਨ ਦਿੱਤਾ ਗਿਆ। ਤੁਹਾਨੂੰ ਦੱਸ ਦਈਏ ਕਿ ਅਪਰਾਧੀ ਦਾ ਨਾਂ ਰਾਘਵ ਦੱਸਿਆ ਜਾ ਰਿਹਾ ਹੈ। ਰਾਘਵ ਉਰਫ ਰੌਕੀ ਨਾਂ ਦੇ ਇਸ ਹਮਲਾਵਰ ਨੇ ਕਾਂਸਟੇਬਲ ਦੀ ਹੱਤਿਆ ਕਰ ਦਿੱਤੀ ਸੀ, ਚਾਕੂ ਮਾਰ ਕੇ ਹੱਤਿਆ ਕਰ ਦਿੱਤੀ ਗਈ ਸੀ, ਜਿਸ ਤੋਂ ਬਾਅਦ ਪੁਲਿਸ ਨੇ ਟੀਮਾਂ ਬਣਾ ਦਿੱਤੀਆਂ ਤੇ ਇਹਨੂੰ ਫੜਨ ਦੇ ਵਿੱਚ ਲੱਗ ਗਈ ਪੁਲਿਸ, ਪਰ ਸੰਗਮ ਵਿਹਾਰ ਇਲਾਕੇ ਦੇ ਵਿੱਚ ਮੁੱਠਭੇੜ ਹੋ ਜਾਂਦੀ ਹੈ। ਦਿੱਲੀ ਸਪੈਸ਼ਲ ਪੁਲਿਸ ਦੇ ਨਾਲ ਇਸ ਹਮਲਾਵਰ ਦੀ ਮੁੱਠਭੇੜ ਹੁੰਦੀ ਹੈ, ਦੋਨਾਂ ਪਾਸਿਆਂ ਤੋਂ ਗੋਲੀਆਂ ਚਲਾਈਆਂ ਜਾਂਦੀਆਂ। ਗੋਲੀਬਾਰੀ ਦੇ ਵਿੱਚ ਜਦੋਂ ਪੁਲਿਸ ਨੇ ਫਾਇਰ ਕੀਤੇ ਤਾਂ ਇਸ ਹਮਲਾਵਰ ਦੇ ਫਾਇਰ ਲੱਗਦੇ ਨੇ, ਗੋਲੀ ਲੱਗਦੀ ਹੈ, ਜਿਸ ਕਾਰਨ ਇਸ ਨੂੰ ਹਸਪਤਾਲ ਲਿਜਾਇਆ ਜਾਂਦਾ, ਪਰ ਉੱਥੇ ਇਸਨੇ ਦਮ ਤੋੜ ਦਿੱਤਾ, ਇਸ ਨੂੰ ਮ੍ਰਿਤਕ ਐਲਾਨ ਦਿੱਤਾ। ਕੁਝ ਦਿਨ ਪਹਿਲਾਂ ਇੱਕ ਨਿਊਜ਼ ਆਈ ਕਿ ਇੱਕ ਕਾਂਸਟੇਬਲ ਦਾ ਕਤਲ ਕਰ ਦਿੱਤਾ ਹੈ, ਬੇਰਹਿਮੀ ਦੇ ਨਾਲ ਚਾਕੂ ਮਾਰ ਕੇ ਕਤਲ ਕਰ ਦਿੱਤਾ ਗਿਆ, ਜਿਸ ਤੋਂ ਬਾਅਦ ਪੁਲਿਸ ਨੇ ਵੱਖ-ਵੱਖ ਟੀਮਾਂ ਬਣਾਈਆਂ ਔਰ ਛਾਪੇਮਾਰੀ ਦੇ ਵਿੱਚ ਲੱਗੇ, ਨਾਕੇਬੰਦੀ ਵੀ ਕੀਤੀ ਗਈ ਇਸ ਹਮਲਾਵਰ ਨੂੰ ਫੜਨ ਦੇ ਵਾਸਤੇ। ਤਾਂ ਤੁਹਾਨੂੰ ਦੱਸ ਦਈਏ ਕਿ ਗਸ਼ਤ ਕਰਦੇ ਸਮੇਂ ਕਾਂਸਟੇਬਲ ਦਾ ਚਾਕੂ ਮਾਰ ਕੇ ਕਤਲ ਕੀਤਾ ਗਿਆ ਸੀ, ਜਿਸ ਤੋਂ ਬਾਅਦ ਪੁਲਿਸ ਨੇ ਇਸ ਨੂੰ ਸੰਗਮ ਵਿਹਾਰ, ਦਿੱਲੀ ਦੇ ਸੰਗਮ ਵਿਹਾਰ ਇਲਾਕੇ ਦੇ ਵਿੱਚ ਘੇਰਿਆ ਔਰ ਉਸ ਤੋਂ ਬਾਅਦ ਇਸ ਨੇ ਗੋਲੀਬਾਰੀ ਕੀਤੀ ਪੁਲਿਸ ਤੇ। ਤਾਂ ਜਦੋਂ ਪੁਲਿਸ ਨੇ ਜਵਾਬੀ ਕਾਰਵਾਈ ਕੀਤੀ ਤਾਂ ਇਸ ਤੇ ਗੋਲੀ ਲੱਗੀ ਹੈ ਔਰ ਇਸ ਨੂੰ ਮ੍ਰਿਤਕ ਐਲਾਨ ਦਿੱਤਾ ਗਿਆ। ਤਸਵੀਰਾਂ ਦੇਖ ਸਕਦੇ ਹੋ, ਮੌਕੇ ਦੀਆਂ ਤਸਵੀਰਾਂ ਨੇ। ਹਥਿਆਰ ਵੀ ਬਰਾਮਦ ਕੀਤਾ ਗਿਆ, ਖੋਲ ਵੀ ਬਰਾਮਦ ਹੋਏ ਨੇ, ਜਿਸ ਤੋਂ ਬਾਅਦ ਹਮਲਾਵਰ ਨੂੰ ਹਸਪਤਾਲ ਲਿਜਾਇਆ ਗਿਆ, ਜਿੱਥੇ ਉਸ ਨੂੰ